ਜਿਵੇਂ ਕਹਿੰਦੇ ਹੁੰਦੇ ਨਾ, ਭਾਈ ਭਾਈਆਂ ਦੀਆਂ ਬਾਹਾਂ ਹੁੰਦੀਆਂ ਨੇ। ਇਹ ਜਿਹੜੇ ਭਾਈਆਂ ਦੇ ਰਿਸ਼ਤੇ ਹੁੰਦੇ ਨੇ, ਇਹ ਕਿਸੇ ਕਰਮਾਂ ਕਰਕੇ ਬਣਦੇ ਨੇ, ਤਾਂ ਭਾਈਆਂ ਦੇ ਰਿਸ਼ਤੇ ਬਣਦੇ ਨੇ। ਪਰ ਆਪਾਂ ਇਹਨਾਂ ਬਾਰੇ ਕੁਝ ਸੋਚ ਵਿਚਾਰਦੇ ਨਹੀਂ, ਤਾਂ ਹੀ ਇਹਨਾਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਆਪਾਂ ਜੇ ਚੁੱਪ ਰਹੀਏ ਤਾਂ ਇੱਕ ਦੂਜੇ ਦਾ ਪਿਆਰ ਵੱਧਦਾ ਹੈ। ਜੇ ਆਪਾਂ ਇੱਕ ਦੀਆਂ ਦੋ ਸੁਣਾਈਏ, ਉਹਨਾਂ ਦੇ ਵਿੱਚ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ। ਭਾਈ ਤਾਂ ਉਹੀ ਹੁੰਦੇ ਨੇ ਨਾ, ਜਿਹੜੇ ਬਚਪਨ ਦੇ ਵਿੱਚ ਇਕੱਠੇ ਰਹਿੰਦੇ ਨੇ, ਇਕੱਠੇ ਖੇਡਦੇ ਨੇ, ਇਕੱਠੇ ਹੀ ਬਾਪੂ ਦੀ ਰੋਟੀ ਲੈ ਕੇ ਖੇਤ ਨੂੰ ਜਾਂਦੇ ਨੇ। ਤੇ ਵੱਡਾ ਭਾਈ ਛੋਟੇ ਭਾਈ ਨੂੰ ਪਿਆਰ ਕਰਦਾ ਹੈ ਤੇ ਛੋਟਾ ਭਾਈ ਵੀ ਵੱਡੇ ਭਾਈ ਨੂੰ ਬਹੁਤ ਪਿਆਰ ਕਰਦਾ ਹੈ, ਕਿਉਂਕਿ ਉਦੋਂ ਉਹਨਾਂ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ ਤੇ ਉਹ ਬਾਪੂ ਬੇਬੇ ਦੀ ਆਗਿਆ ਦੇ ਵਿੱਚ ਹੀ ਰਹਿੰਦੇ ਨੇ। ਪਰ ਜਦੋਂ ਉਹ ਵੱਡੇ ਹੋ ਜਾਂਦੇ ਨੇ, ਵਿਆਹੇ ਜਾਂਦੇ ਨੇ, ਉਹਨਾਂ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਬੇਗਾਨੇ ਆ ਜਾਂਦੇ ਨੇ। ਉਹ ਆਪਦੀ ਰੋਟੀ ਟੁੱਕ ਅੱਡ ਕਰ ਲੈਂਦੇ ਨੇ, ਜ਼ਮੀਨ ਜਾਇਦਾਦ ਅੱਡ ਕਰ ਲੈਂਦੇ ਨੇ ਤੇ ਸਾਰਾ ਕੁਝ ਵੰਡ ਲੈਂਦੇ ਨੇ ਤੇ ਉਹਨਾਂ ਦੇ ਵਿੱਚ ਈਰਖਾ ਪੈਦਾ ਹੋਣ ਲੱਗ ਜਾਂਦੀ ਹੈ। ਤੇ ਜਿਹੜੇ ਉਹਨਾਂ ਦਾ ਪਰਿਵਾਰ ਹੁੰਦਾ ਹੈ, ਉਹ ਇੱਕ ਦੂਜੇ ਨੂੰ ਮਿਲਣ ਨਹੀਂ ਦਿੰਦਾ। ਪਰ ਉਹਨਾਂ ਭਾਈਆਂ ਦਾ ਪਿਆਰ ਹੁੰਦਾ ਜਿਹੜਾ, ਉਹ ਕਾਇਮ ਹੁੰਦਾ ਹੈ। ਉਹ ਮਜਬੂਰ ਹੋ ਜਾਂਦੇ ਨੇ ਤੇ ਆਪਦੇ ਪਰਿਵਾਰ ਸਾਹਮਣੇ ਤਾਂ ਮਿਲਦੇ ਨਹੀਂ, ਜੇ ਮਿਲਦੇ ਨੇ ਤਾਂ ਉਹ ਬਾਹਰ ਹੀ ਮਿਲਦੇ ਨੇ, ਬਾਹਰ ਹੀ ਦੁੱਖ ਸੁੱਖ ਕਰਦੇ ਨੇ। ਇੱਕ ਦਿਨ ਉਹਦਾ ਵੱਡਾ ਭਾਈ ਬਹੁਤ ਬਿਮਾਰ ਹੋ ਜਾਂਦਾ ਹੈ ਤੇ ਉਹ ਮੰਜੇ ਦੇ ਵਿੱਚ ਪੈ ਜਾਂਦਾ ਹੈ। ਜਿਹੜਾ ਛੋਟਾ ਭਾਈ ਹੁੰਦਾ ਹੈ, ਉਹ ਹਰ ਰੋਜ਼ ਦੇਖਦਾ ਹੈ ਵੀ ਮੇਰਾ ਵੱਡਾ ਭਾਈ ਨਹੀਂ ਮਿਲਿਆ, ਕੀ ਕਾਰਨ ਹੈ? ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਉਹ ਬਿਮਾਰ ਹੋ ਗਿਆ, ਕਿਉਂਕਿ ਪਹਿਲਾਂ ਕਿਹੜਾ ਫੋਨ ਸੀ ਵੀ ਫੋਨ ਕਰਕੇ ਪਤਾ ਕਰ ਲਏ ਵੀ ਉਹ ਬਿਮਾਰ ਹੋ ਗਿਆ। ਉਹ ਤਾਂ ਵਿਚਾਰੇ ਪਹਿਲਾਂ ਹੀ ਬਾਹਰ ਮਿਲਦੇ ਸੀ ਆਪਦੇ ਪਰਿਵਾਰ ਤੋਂ ਡਰਦੇ ਮਾਰੇ। ਨਾ ਉਹ ਘਰੇ ਜਾ ਕੇ ਪਤਾ ਕਰ ਸਕਦਾ ਹੈ, ਜੇ ਉਹ ਉਹਨਾਂ ਦੇ ਘਰੇ ਜਾਂਦਾ ਹੈ ਤਾਂ ਉਹਦਾ ਪਰਿਵਾਰ ਕਲੇਸ਼ ਕਰਦਾ ਹੈ। ਆਖਰਕਾਰ ਉਹਦੇ ਭਾਈ ਦੀ ਡੈਥ ਹੋ ਜਾਂਦੀ ਹੈ ਤਾਂ ਛੋਟੇ ਭਾਈ ਦੇ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਵੀ ਹੁਣ ਇਹਦੇ ਭਾਈ ਦੀ ਮੌਤ ਹੋ ਗਈ, ਇਹਨੇ ਉੱਥੇ ਜਾਣਾ ਹੀ ਜਾਣਾ। ਉਹ ਕੀ ਕਰਦੇ ਨੇ, ਉਹਦੇ ਦੋ ਮੁੰਡੇ ਤੇ ਉਹਦੇ ਘਰ ਵਾਲੀ ਉਹਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਨੇ ਤੇ ਕਹਿੰਦੇ ਵੀ ਇਹਨੂੰ ਓਨਾ ਚਿਰ ਬਾਹਰ ਨਹੀਂ ਕੱਢਣਾ ਜਿੰਨਾ ਚਿਰ ਇਹਦੇ ਭਾਈ ਦਾ ਭੋਗ ਨਹੀਂ ਪੈ ਜਾਂਦਾ। ਜਿਸ ਦਿਨ ਉਹਦੇ ਭਾਈ ਦਾ ਭੋਗ ਪੈਂਦਾ ਹੈ ਤਾਂ 2 ਵੱਜਦੇ ਨੇ, ਉਹਨੂੰ ਕਮਰੇ ਦੇ ਵਿੱਚੋਂ ਬਾਹਰ ਕੱਢ ਦਿੰਦੇ ਨੇ।
ਉਹ ਵਿਚਾਰਾ ਆਪਦੇ ਭਾਈ ਦੇ ਵਿਯੋਗ ਦੇ ਵਿੱਚ ਬਹੁਤ ਰੋਂਦਾ ਤੇ ਕੁਰਲਾਉਂਦਾ, ਤੇ ਉਹਦੇ ਜਿਹੜੇ ਮੁੰਡੇ ਹੁੰਦੇ ਨੇ ਉਹ ਕਹਿੰਦੇ ਨੇ, ਹੁਣ ਤਾਂ 2 ਵੱਜ ਗਏ, ਵੀ ਜਿਹੜੇ ਰਿਸ਼ਤੇਦਾਰ ਆਏ ਸੀ ਉਹ ਵੀ ਘਰੋਂ ਘਰੀ ਬਾਗੇ ਹੋਣਗੇ, ਜਿਹੜੇ ਬਾਹਰੋਂ ਦੂਰ ਦਰੇਡੋਂ ਆਏ ਸੀ ਵੀ ਉਹ ਵੀ ਬਾਗੇ ਹੋਣਗੇ, ਹੁਣ ਤਾਂ 2 ਵੱਜ ਗਏ, ਉੱਥੇ ਕੋਈ ਨਹੀਂ ਹੋਣਾ ਤੇ ਹੁਣ ਇਹਨੇ ਜਾ ਕੇ ਕੀ ਕਰਨਾ। ਪਰ ਉਹਦੇ ਦਿਲ ਦੇ ਵਿੱਚ ਆਪਦੇ ਭਾਈ ਦਾ ਪਿਆਰ ਹੁੰਦਾ, ਉਹ ਟਿਕਣ ਨਹੀਂ ਦਿੰਦਾ, ਉਸੇ ਥਾਂ 'ਤੇ ਲੈ ਕੇ ਆ ਜਾਂਦਾ ਜਿੱਥੇ ਉਹਦੇ ਭਾਈ ਦਾ ਭੋਗ ਪਿਆ ਹੁੰਦਾ। ਅੱਖਾਂ ਦੇ ਵਿੱਚ ਅੱਥਰੂ ਹੁੰਦੇ ਨੇ ਭਾਈ ਦੇ ਪਿਆਰ ਦੇ, ਤੇ ਉਹ ਦੇਖਦਾ ਕਿ ਪੰਡਾਲ ਖਾਲੀ ਪਿਆ ਹੁੰਦਾ, ਉੱਥੇ ਕੋਈ ਨਹੀਂ ਹੁੰਦਾ। ਤਾਂ ਉਹ ਦੇਖਦਾ ਜਿੱਥੇ ਮਾੜੇ ਮੰਗਤੇ ਬੈਠੇ ਸਾਰੇ ਭੋਜਨ ਖਾ ਰਹੇ ਹੁੰਦੇ ਨੇ, ਉਹ ਮੂੰਹ ਢੱਕ ਕੇ ਉਸੇ ਲਾਈਨ ਦੇ ਵਿੱਚ ਜਾ ਬਹਿੰਦਾ ਤੇ ਭੋਜਨ ਖਾਣ ਲੱਗ ਜਾਂਦਾ। ਉਹਦੇ ਭਾਈ ਦਾ ਪਿਆਰ, ਅੱਖਾਂ ਦੇ ਵਿੱਚ ਅੱਥਰੂ ਹੁੰਦੇ ਨੇ, ਤਿਪ ਤਿਪ ਰੋਈ ਜਾਂਦਾ ਹੁੰਦਾ। ਤਾਂ ਉਹਦੇ ਵੱਡੇ ਭਾਈ ਦਾ ਮੁੰਡਾ ਦੇਖਦਾ ਵੀ ਚਾਚਾ ਬੈਠਾ, ਵੀ ਇਹ ਕਿਵੇਂ ਆ ਗਿਆ। ਤੇ ਉਹ ਆਪਦੇ ਚਾਚੇ ਦੇ ਅੱਖਾਂ ਦੇ ਵਿੱਚ ਅੱਥਰੂ ਦੇਖ ਕੇ ਤੇ ਉਹਦੇ ਪਿਆਰ ਨੂੰ ਦੇਖ ਕੇ ਉਹਦੇ ਭਾਈ ਦੇ ਮੁੰਡੇ ਤੋਂ ਰਿਹਾ ਨਹੀਂ ਗਿਆ ਤੇ ਜੱਫੀ ਪਾ ਕੇ ਉੱਚੀ ਉੱਚੀ ਰੋਣ ਲੱਗ ਗਿਆ। ਤਾਂ ਦੋਨੇ ਚਾਚਾ ਤੇ ਭਤੀਜਾ ਉੱਚੀ ਉੱਚੀ ਰੋਣ ਲੱਗ ਗਏ। ਇਹ ਰੌਲਾ ਸੁਣ ਕੇ ਸਾਰੇ ਪਰਿਵਾਰ ਨੂੰ ਪਤਾ ਲੱਗਦਾ ਤੇ ਉੱਥੇ ਇਕੱਠੇ ਹੋ ਜਾਂਦੇ ਨੇ ਤੇ ਕਹਿਣ ਲੱਗਦੇ ਨੇ ਵੀ ਇਹ ਕੀ ਹੋ ਗਿਆ। ਤਾਂ ਜਦੋਂ ਉਹ ਉੱਥੇ ਆਉਂਦੇ ਨੇ ਤੇ ਚਾਚੇ ਨੂੰ ਫਿਰ ਉਹ ਆਪਦੇ ਨੂੰ ਅੰਦਰ ਲੈ ਜਾਂਦੇ ਨੇ। ਅੰਦਰ ਜਾ ਕੇ ਉਹਦਾ ਚਾਚਾ ਕਹਿੰਦਾ ਵੀ ਅੱਜ ਤੋਂ ਬਾਅਦ ਤੁਸੀਂ ਨੇ ਲੜਨਾ ਜਾਂ ਝਗੜਨਾ ਨਹੀਂ, ਤੁਸੀਂ ਪਿਆਰ ਨਾਲ ਰਹਿਣਾ। ਜੇ ਤੁਸੀਂ ਮੇਰੇ ਭਾਈ ਦੀ ਆਤਮਾ ਨੂੰ ਸ਼ਾਂਤੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਰਲ ਕੇ ਰਹੋ। ਤਾਂ ਉਹਦੇ ਜਿਹੜਾ ਵੱਡੇ ਭਾਈ ਦਾ ਮੁੰਡਾ ਹੁੰਦਾ, ਆਪਦੇ ਚਾਚੇ ਦੇ ਪਰਿਵਾਰ ਨੂੰ ਘਰੋਂ ਬੁਲਾ ਕੇ ਲਿਆਉਂਦਾ ਤੇ ਦੋਨੇ ਪਰਿਵਾਰ ਇਕੱਠੇ ਹੋ ਜਾਂਦੇ ਨੇ। ਤੇ ਫਿਰ ਉਹਦੇ ਛੋਟੇ ਭਾਈ ਨੂੰ ਚਾਅ ਚੜ੍ਹਦਾ ਤੇ ਕਹਿਣ ਲੱਗਦਾ, ਵੱਡੇ ਭਾਈ, ਤੂੰ ਤਾਂ ਨਹੀਂ ਦੇਖਿਆ ਪਿਆਰ ਨੂੰ ਰਲ ਮਿਲ ਕੇ ਰਹਿੰਦਿਆਂ ਨੂੰ, ਪਰ ਮੈਂ ਅੱਜ ਇਹ ਪਰਿਵਾਰਾਂ ਦੇ ਮੇਲ ਕਰਾ ਤੇ, ਤੇਰੀ ਆਤਮਾ ਨੂੰ ਸ਼ਾਂਤੀ ਮਿਲੇ। ਦੋਸਤੋ, ਮੈਂ ਇਹੀ ਕਹਿਣਾ ਵੀ ਜੇ ਤੁਸੀਂ ਜਿਉਂਦੇ ਨੂੰ ਪਿਆਰ ਕਰੋਗੇ ਤਾਂ ਹੀ ਪਿਆਰ ਵੱਧਦਾ, ਮਗਰੋਂ ਮਰੇ ਹੋਏ ਤੋਂ ਰੋਣ ਦਾ ਕੀ ਫਾਇਦਾ। ਇਸ ਕਰਕੇ ਜੇ ਪਿਆਰ ਕਰਨਾ ਜਿਉਂਦੇ ਨੂੰ ਕਰੋ ਤੇ ਸਾਰੇ ਪਰਿਵਾਰ ਰਲ ਮਿਲ ਕੇ ਰਹੋ। ਇਹ ਭਾਈਆਂ ਦਾ ਪਿਆਰ ਸਦਾ ਨਹੀਂ ਮਿਲਣਾ। ਜਿਹੜੇ ਭਾਈ ਹੁੰਦੇ ਨੇ ਉਹ ਭਾਈ ਹੁੰਦੇ ਨੇ, ਜਿੱਥੇ ਭਾਈ ਖੜ੍ਹ ਜਾਣਗੇ ਉੱਥੇ ਹੋਰ ਕੋਈ ਨਹੀਂ ਖੜ੍ਹਦਾ। ਵੀ ਭਾਈਆਂ ਦਾ ਪਿਆਰ ਸਦਾ ਕਾਇਮ ਰਹਿਣਾ ਚਾਹੀਦਾ। ਇਹ ਕਹਾਣੀ ਤੋਂ ਇੰਨੀ ਕੁ ਮੈਂ ਮਿਸਾਲ ਦਿੰਦਾ। ਜੇ ਤੁਹਾਨੂੰ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤ ਰੱਖੇ।